ਔਰ ਸਭਨਾਂ ਨੂੰ ਬੜੇ ਤਰੀਕੇ ਤੇ ਚੰਗੇ ਢੰਗ ਦੇ ਨਾਲ ਸਮਝਾਇਆ ਜਾਵੇਗਾ। ਬਾਣੀ ਸਾਨੂੰ ਕੀ ਦੱਸਦੀ ਹੈ ਔਰ ਸਾਨੂੰ ਆਪਣਾ ਜਿਹੜਾ ਜੀਵਨ ਹੈ ਕਿਸ ਤਰ੍ਹਾਂ ਗੁਜ਼ਾਰਨਾ ਚਾਹੀਦਾ ਹੈ। ਇਸ ਪ੍ਰਿਥਵੀ ਤੇ ਰਹਿ ਰਹੇ ਹਾਂ, ਇਸ ਧਰਤੀ ਤੇ ਰਹਿ ਰਹੇ ਹਾਂ, ਸਾਨੂੰ ਆਪਣਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਚਾਹੀਦਾ ਹੈ। ਬਹੁਤੇ ਲੋਕ ਬਦਲੇ ਦੀ ਭਾਵਨਾਵਾਂ ਰੱਖਦੇ ਆਪਣੇ ਅੰਦਰਾਂ ਦੇ ਵਿੱਚ, ਬਦਲੇ ਦੀ ਭਾਵਨਾ ਰੱਖਦੇ ਆਪਣੇ ਅੰਦਰ। ਫਲਾਣਾ ਇਨਸਾਨ ਮੈਨੂੰ ਨਹੀਂ ਕਵਾਉਂਦਾ, ਮੈਂ ਉਸ ਨੂੰ ਕਵਾ ਨਹੀਂ ਸਕਦਾ, ਮੈਂ ਉਸ ਨੂੰ ਕਵਾ ਨਹੀਂ ਸਕਦੀ। ਇਹ ਗੱਲਾਂ ਦੀ ਇਜਾਜ਼ਤ ਪਰਮੇਸ਼ਰ ਦੀ ਬਾਣੀ ਸਾਨੂੰ ਦੇ ਰਹੀ ਆ ਕਿ ਨਹੀਂ ਦੇ ਰਹੀ? ਕਿਸੇ ਵੇਲੇ ਬੰਦੇ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਆ, ਫਲਾਣੇ ਨਾਲ ਮੈਂ ਬੋਲਣਾ ਨਹੀਂ ਆ, ਮੈਂ ਉਹਦੇ ਨਾਲੋਂ ਬੋਲ ਬਾਲਾ ਜਿਹੜਾ ਆਪਣਾ ਘੱਟ ਕਰ ਲਵਾਂਗਾ, ਮੈਂ ਇਹਨਾਂ ਦੇ ਨਾਲ ਨਹੀਂ ਕੂ ਸਕਦਾ, ਆਪਣੀ ਮਨਮਤੀ ਤੇ ਚੱਲਦਾ ਹੈ। ਪਿਆਰਿਓ, ਪਵਿੱਤਰ ਬਾਣੀ ਜਿਹੜੀ ਆ ਸਾਨੂੰ ਕੀ ਕਹਿ ਰਹੀ ਆ ਔਰ ਕਿਸ ਤਰ੍ਹਾਂ ਸਾਨੂੰ ਚੱਲਣ ਦੀ ਜ਼ਰੂਰਤ ਹੈ। ਬਦਲੇ ਦੀ ਭਾਵਨਾ ਸਾਨੂੰ ਆਪਣੇ ਅੰਦਰ ਰੱਖਣੀ ਚਾਹੀਦੀ ਹੈ ਕਿ ਨਹੀਂ ਰੱਖਣੀ ਚਾਹੀਦੀ? ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਹਾਂ। ਪਹਿਲਾ ਪੱਤਰਸ ਉਹਦਾ 3 ਅਧਿਆਇ ਤੇ 9 ਆਇਤ ਵਿੱਚ ਬਾਣੀ ਨੂੰ ਪੜ੍ਹ ਦਿੰਦੇ ਆ। ਪਿਆਰਿਓ, ਬੜੇ ਗੌਰ ਦੇ ਕੇ ਸੁਣਨਾ ਹੈ। ਹਮੇਸ਼ਾ ਬੰਦੇ ਦੀ ਮਨ ਦੀ ਭਾਵਨਾਵਾਂ ਗਲਤ ਹੁੰਦੀ ਆ, ਮੈਂ ਫਲਾਣੇ ਨਾਲ ਨਹੀਂ ਬੋਲਾਂਗਾ। ਪਿਆਰਿਓ, ਸਮੇਂ ਦਾ ਪਤਾ ਨਹੀਂ ਆ। ਇਨਸਾਨ ਨੂੰ ਇੱਕ ਪਾਣੀ ਦਾ ਬੁਲਬੁਲਾ ਮੰਨਿਆ ਜਾਂਦਾ ਹੈ, ਇਨਸਾਨ ਨੂੰ ਇੱਕ ਪਾਣੀ ਦਾ ਬੁਲਬੁਲਾ ਮੰਨਿਆ ਜਾਂਦਾ ਹੈ, ਇਨਸਾਨ ਨੂੰ ਇੱਕ ਘਾਹ ਮੰਨਿਆ ਜਾਂਦਾ ਹੈ। ਬਾਣੀ ਦੇ ਵਿੱਚ ਘਾਹ ਦੇ ਨਾਲ ਤੁਲਨਾ ਕੀਤੀ ਗਈ ਆ, ਤੰਬੂ ਦੇ ਨਾਲ ਤੁਲਨਾ ਕੀਤੀ ਗਈ ਆ। ਪਤਾ ਨਹੀਂ ਆ ਕਦ ਬੁਲਬੁਲਾ ਜਿਹੜਾ ਖਤਮ ਹੋ ਜਾਵੇ, ਕਦ ਇਹ ਘਾਹ ਸੁੱਕ ਜਾਵੇ ਤੇ ਕਦ ਇਹ ਤੰਬੂ ਪੁੱਟਿਆ ਜਾਵੇ, ਪਤਾ ਨਹੀਂ ਆ, ਸਮਿਆਂ ਦਾ ਪਤਾ ਨਹੀਂ ਆ। ਪਰ ਸਾਨੂੰ ਬੜੇ ਪਿਆਰ ਤੇ ਬੜੇ ਚੰਗੇ ਅਦਬ ਦੇ ਤਰੀਕੇ ਦੇ ਨਾਲ ਸੰਸਾਰ ਵਿੱਚ ਰਹਿਣਾ ਚਾਹੀਦਾ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਆ।
ਬੁਰਾਈ ਦੇ ਬਦਲੇ ਬੁਰਾਈ ਨਾ ਕਰੋ।
ਪਰਮੇਸ਼ਰ ਦੀ ਬਾਣੀ ਦੱਸਦੀ ਆ, ਬੁਰਾਈ ਦੇ ਬਦਲੇ ਬੁਰਾਈ ਨਾ ਕਰੋ
ਅਤੇ ਗਾਲ ਦੇ ਬਦਲੇ ਗਾਲ ਨਾ ਕੱਢੋ।
ਬਦਲੇ ਦੀ ਭਾਵਨਾ ਕਹਿੰਦਾ ਮਨ ਵਿੱਚ ਨਾ ਰੱਖੋ। ਕਹਿੰਦਾ ਬੁਰਾਈ ਦੇ ਬਦਲੇ ਬੁਰਾਈ ਨਾ ਕਰੋ, ਗਾਲ ਦੇ ਬਦਲੇ ਗਾਲ ਨਾ ਕੱਢੋ,
ਸਗੋਂ ਉਲਟੇ ਅਸੀਸ ਦਿਓ।
ਸਗੋਂ ਉਲਟਾ ਕੰਮ ਕਰੋ, ਉਹਦੇ ਲਈ ਪ੍ਰਾਰਥਨਾ ਕੀਤੀ ਜਾਵੇ।
ਕਿਉਂ ਜੋ ਤੁਸੀਂ ਇਸੇ ਦੇ ਲਈ ਸੱਦੇ ਗਏ,
ਕਿਉਂ ਜੋ ਤੁਸੀਂ ਇਸੇ ਦੇ ਲਈ ਸੱਦੇ ਤੇ ਜਿਉਂਦੇ ਰੱਖੇ ਗਏ ਜੇ,
ਤਾਂ ਜੋ ਅਸੀਸ ਦੇ ਅਧਿਕਾਰੀ ਹੋਵੋ।
ਤਾਂ ਜੇ ਅਸੀਂ ਬਰਕਤਾਂ ਦੇ ਅਧਿਕਾਰੀ ਬਣ ਜਾਈਏ। ਸਭ ਬੋਲਾਂਗੇ ਹਾਲੇਲੂਇਆ।
ਬਾਣੀ ਨੇ ਸਾਨੂੰ ਸਮਝਾਇਆ ਹੈ ਬੜੇ ਚੰਗੇ ਤੇ ਸਹੀ ਢੰਗ ਦੇ ਨਾਲ। ਕਹਿੰਦਾ ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰਿਓ, ਗਾਲ ਦੇ ਬਦਲੇ ਗਾਲ ਨਾ ਕੱਢਿਓ, ਸਗੋਂ ਉਲਟਾ ਕੰਮ ਕਰਿਓ, ਉਹਨੂੰ ਅਸੀਸ ਦਿਓ, ਉਹਦੇ ਲਈ ਪ੍ਰਾਰਥਨਾ ਕਰਿਓ, ਪ੍ਰਭੂ ਜੇਕਰ ਮੇਰੇ ਵਰਗੇ ਨਿਕੰਮੇ ਬੰਦੇ ਦਾ ਮਨ ਬਦਲਦਾ ਈ ਤੇ ਇਸ ਇਨਸਾਨ ਦਾ ਵੀ ਮਨ ਕੀ ਕਰ ਦੇ, ਇਹਦਾ ਮਨ ਬਦਲ ਦੇ। ਤੁਸੀਂ ਗਾਲ ਦੇ ਬਦਲੇ ਗਾਲ ਕੱਢੋਗੇ, ਪਰਮੇਸ਼ਵਰ ਦੀ ਬਾਣੀ ਦੇ ਵਿਰੋਧ ਵਿੱਚ ਚਲੇ ਜਾਓਗੇ, ਸਾਨੂੰ ਕੋਈ ਆਸ਼ੀਸ਼ ਮਿਲਣ ਵਾਲੀ ਨਹੀਂ ਆ, ਸਾਨੂੰ ਕੋਈ ਬਰਕਤ ਮਿਲਣ ਵਾਲੀ ਨਹੀਂ ਆ। ਬਾਣੀ ਕਹਿ ਰਹੀ ਆ, ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੋ, ਗਾਲ ਦੇ ਬਦਲੇ ਗਾਲ ਨਾ ਕੱਢੋ, ਉਲਟਾ ਕੰਮ ਕਰੋ, ਸਗੋਂ ਉਹਨੂੰ ਅਸੀਸ ਦਿਓ, ਤਾਂ ਜੋ ਤੁਸੀਂ ਬਰਕਤਾਂ ਦੇ ਅਧਿਕਾਰੀ ਬਣ। ਬਰਕਤਾਂ ਦੇ ਅਧਿਕਾਰੀ ਬਣਨਾ ਚਾਹੁੰਦੇ ਆ, ਆਸ਼ੀਸ਼ਾਂ ਦੇ ਅਧਿਕਾਰੀ ਬਣਨਾ ਚਾਹੁੰਦੇ ਆ, ਉਸ ਤੋਂ ਪਹਿਲਾਂ ਸਾਨੂੰ ਆਪਣੇ ਮਨਾਂ ਦੇ ਵਿੱਚੋਂ ਬਦਲੇ ਦੀ ਭਾਵਨਾ ਕੀ ਕਰਨੀ ਪੈਣੀ ਜੀ? ਸਭ ਮਿਲ ਕੇ ਬੋਲ ਦਈਏ, ਬਦਲੇ ਦੀ ਭਾਵਨਾ ਕੀ ਕਰਨੀ ਪੈਣੀ ਆ? ਕੱਢਣੀ ਪੈਣੀ ਆ। ਬਹੁਤੇ ਲੋਕ ਸੰਸਾਰ ਦੇ ਵਿੱਚ ਐਸੇ ਵੀ ਰਹਿ ਰਹੇ ਆ, ਨਹੁੰ ਤੇ ਸੱਸ ਦੀ ਬਣਦੀ ਨਹੀਂ ਆ, ਪਤਾ ਨਹੀਂ ਪਾਣੀ ਦਾ ਬੁਲਬੁਲਾ ਕਦ ਭਈ ਇਹ ਖਤਮ ਹੋ ਜਾਵੇ। ਧੀ ਦੀ ਆਪਣੀ ਮਾਂ ਨਾਲ ਨਹੀਂ ਬਣਦੀ, ਪੁੱਤ ਦੀ ਆਪਣੇ ਪਿਓ ਨਾਲ ਨਹੀਂ ਬਣਦੀ, ਆਪਣੇ ਸਾਕ ਸੰਬੰਧੀਆਂ ਨਾਲ ਕਈਆਂ ਦੀ ਨਹੀਂ ਬਣਦੀ, ਆਪਣੇ ਯਾਰ ਦੋਸਤ ਮਿੱਤਰ ਭੈਣ ਭਰਾਵਾਂ ਨਾਲ ਨਹੀਂ ਬਣਦੀ। ਇੱਕ ਬਦਲੇ ਦੀ ਭਾਵਨਾ ਰੱਖਦਾ ਹੈ, ਮੈਂ ਨਹੀਂ ਉਹਨੂੰ ਕਵਾਉਣਾ, ਮੈਂ ਨਹੀਂ ਉਹਨੂੰ ਕਵਾ ਸਕਦੀ। ਆਪਣੇ ਦਿਲ ਚੋਂ ਮੈਂ ਪੱਕਾ ਇੱਕ ਵਰਕਾ ਪਾੜ ਛੱਡਿਆ ਹੈ, ਭਾਈ ਜਿੰਨਾ ਤੱਕ ਜਿਉਂਦੀ ਰਹਾਂਗੀ, ਜਿੰਨਾ ਤੱਕ ਜਿਉਂਦਾ ਰਹਾਂਗਾ, ਉਹ ਫਲਾਣੇ ਭੈਣ ਭਰਾ ਨੂੰ ਕਦੇ ਕਵਾਵਾਂਗਾ। ਇੱਕ ਬਦਲੇ ਦੀ ਭਾਵਨਾ ਰੱਖਦੇ ਆ ਪਿਆਰਿਓ। ਜਦ ਤੱਕ ਅਸੀਂ ਆਪਣੇ ਅੰਦਰੋਂ ਬਦਲੇ ਦੀ ਭਾਵਨਾ ਨੂੰ ਦੂਰ ਨਹੀਂ ਕਰਦੇ, ਬਦਲੇ ਦੀ ਭਾਵਨਾ ਨੂੰ ਆਪਣੇ ਜੀਵਨ ਚੋਂ ਦੂਰ ਨਹੀਂ ਕਰ ਦਿੰਦੇ, ਅਸੀਂ ਕਦੇ ਵੀ ਆਸ਼ੀਸ਼ਾਂ ਤੇ ਬਰਕਤਾਂ ਦੇ ਅਧਿਕਾਰੀ ਬਣ ਸਕਦੇ। ਆਪਣੇ ਮਨ ਵਿੱਚੋਂ ਇਹੋ ਜਿਹੇ ਖਿਆਲ, ਮਨ ਘੜਤ, ਆਪਣੇ ਮਨ ਦੀਆਂ ਕਹਾਣੀਆਂ ਆਪਣੇ ਵਿੱਚੋਂ ਦੂਰ ਕਰ ਦਈਏ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਅਸੀਂ ਆਇਤ ਨੂੰ ਪੜ੍ਹਦੇ ਹਾਂ।
ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੋ
ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੋ
ਅਤੇ ਗਾਲ ਦੇ ਬਦਲੇ ਗਾਲ ਨਾ ਕੱਢੋ।
ਅਤੇ ਗਾਲਾਂ ਦੇ ਬਦਲੇ, ਕਹਿ ਦਿੰਦੇ ਆ ਨਾ ਫਲਾਣੇ ਨੇ ਇੱਕ ਗਾਲ ਕੱਢੀ ਆ, ਜਦ ਤੱਕ ਮੈਂ ਦੋ ਨਾ ਕੱਢ ਲਵਾਂ ਨਾ ਤੇ ਮੇਰੇ ਕਲੇਜੇ ਨੂੰ ਕੀ ਨਹੀਂ ਪੈਂਦੀ, ਕੀ ਨਹੀਂ ਪੈਂਦੀ, ਠੰਡ ਨਹੀਂ ਪੈਂਦੀ। ਇਹਨੇ ਇੱਕ ਗਾਲ ਕੱਢੀ ਆ, ਮੈਂ ਦੋ ਕੱਢਣੀਆਂ। ਫਲਾਣੇ ਨੇ ਇੱਕ ਸੋਟਾ ਮਾਰਿਆ, ਮੈਂ ਦੋ ਮਾਰਨੇ ਆ। ਉਹਨੇ ਇੱਕ ਵਧੀਕੀ ਕੀਤੀ ਆ, ਮੈਂ ਚਾਰ ਵਧੀਕੀਆਂ ਕਰਨੀਆਂ। ਕਹਿੰਦੇ ਜਦ ਤੱਕ ਇੱਕ ਤੋਂ ਦੋ ਨਾ ਕਰ ਲਵਾਂ ਤੇ ਮੇਰੇ ਕਾਲਜੇ ਨੂੰ ਕੀ ਨਹੀਂ ਪੈਂਦੀ, ਸਕੂਨ ਨਹੀਂ ਮਿਲਦਾ। ਕਹਿ ਦਿੰਦੇ ਆ, ਮੇਰੇ ਮਨ ਨੂੰ ਸ਼ਾਂਤੀ ਜੀ ਨਹੀਂ ਮਿਲਦੀ। ਪਿਆਰਿਓ, ਸੰਸਾਰ ਵਿੱਚ ਰਹਿ ਰਹੇ ਜੇ, ਪਰ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਕਰੀਏ। ਪਰਮੇਸ਼ਰ ਦੀ ਬਾਣੀ ਇਹ ਕਹਿ ਰਹੀ ਆ, ਸਾਨੂੰ ਸਹੀ ਤੇ ਚੰਗੇ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਬੁਰਾਈ ਦੇ ਬਦਲੇ ਬੁਰਾਈ ਨਾ ਕਰਿਆ ਕਰੀਏ, ਗਾਲਾਂ ਦੇ ਬਦਲੇ ਗਾਲ ਨਾ ਕੱਢੀਏ। ਜੇਕਰ ਕੋਈ ਤੁਹਾਡੇ ਵਿਰੋਧ ਵਿੱਚ ਚੱਲ ਰਿਹਾ ਹੈ, ਕੋਈ ਤੁਹਾਡਾ ਵਿਰੋਧ ਕਰ ਰਿਹਾ ਹੈ, ਬਾਣੀ ਕਹਿ ਰਹੀ ਆ, ਉਲਟਾ ਕੰਮ ਕਰੋ, ਆਸ਼ੀਸ਼ ਉਹਨੂੰ ਦਿਓ, ਉਹਦੇ ਲਈ ਪ੍ਰਾਰਥਨਾ ਕਰੋ, ਤਾਂ ਜੋ ਉਹ ਵੀ ਪੱਥਰ ਦਿਲ ਪਿਘਲ ਕੇ ਮਾਸ ਬਣ ਜਾਵੇ ਤੇ ਤੁਸੀਂ ਬਰਕਤਾਂ ਦੇ ਅਧਿਕਾਰੀ ਬਣ। ਅਸੀਂ ਬਰਕਤਾਂ ਦੇ ਅਧਿਕਾਰੀ ਉਦੋਂ ਬਣਾਂਗੇ ਜਦੋਂ ਅਸੀਂ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਕਰਾਂਗੇ। ਪਿਆਰੇ, ਬਦਲੇ ਦੀ ਭਾਵਨਾ ਦੇ ਬਾਰੇ ਪਰਮੇਸ਼ਰ ਦੀ ਬਾਣੀ ਸਾਨੂੰ ਕੀ ਕਹਿ ਰਹੀ ਆ? ਕਹਾਵਤਾਂ ਦੀ ਪੁਸਤਕ ਉਹਦਾ 20 ਅਧਿਆਇ ਤੇ 22 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਅੱਜ ਬਦਲੇ ਦੀਆਂ ਗੱਲਾਂ ਚੱਲਣਗੀਆਂ। ਅਨੇਕ ਲੋਕ ਬਦਲੇ ਦੀ ਭਾਵਨਾਵਾਂ ਰੱਖਦੇ ਆਪਣੇ ਅੰਦਰ। ਬਾਣੀ ਕਹਿ ਰਹੀ, ਇਸ ਤਰ੍ਹਾਂ ਨਾ ਕਰ ਮੇਰੀ ਭੈਣ, ਬਦਲੇ ਦੀ ਭਾਵਨਾ ਨਾ ਰੱਖ। ਤੂੰ ਤਾਂ ਇੱਕ ਪਾਣੀ ਦਾ ਬੁਲਬੁਲਾ ਹੈ। ਵੀਰ, ਬਦਲੇ ਦੀ ਭਾਵਨਾ ਨਾ ਰੱਖ, ਤੂੰ ਤੇ ਇੱਕ ਪਾਣੀ ਦਾ ਬੁਲਬੁਲਾ, ਪਤਾ ਨਹੀਂ ਕਦੋਂ ਕਦੋਂ ਮਿਸ ਹੋ ਜਾਵੇਂ, ਪਤਾ ਹੀ ਨਹੀਂ ਆ। ਚੱਲਦੇ ਸਾਹਾਂ ਦਾ ਪਤਾ ਕੋਈ ਨਹੀਂ ਆ, ਕਦੋਂ ਕੋਈ ਸਾਹ ਆਵੇ ਤੇ ਕੋਈ। ਚੰਗਾ ਕੁਝ ਬੀਜ ਕੇ ਜਾ, ਪਿਆਰ ਧਰਤੀ ਤੇ ਬੀਜ ਕੇ ਜਾ, ਤਾਂ ਜੋ ਤੂੰ ਚਲਿਆ ਵੀ ਜਾਵੇਂ ਤੇ ਤੇਰੇ ਚੰਗੇ ਗੁਣ, ਤੇਰੇ ਚੰਗੇ ਵਿਚਾਰ, ਤੇਰੀਆਂ ਚੰਗੀਆਂ ਭਾਵਨਾਵਾਂ ਨੂੰ ਲੋਕ ਯਾਦ ਕਰਕੇ ਤੇ ਪਰਮੇਸ਼ਰ ਦੇ ਨਾਂ ਦੀ ਕੀ ਕਰਨਗੇ? ਤੇਰੇ ਚੰਗੇ ਵਿਚਾਰਾਂ ਨੂੰ ਵੇਖ ਕੇ, ਤੇਰੀ ਭਾਵਨਾਵਾਂ ਨੂੰ ਵੇਖ ਕੇ, ਜੇਕਰ ਤੇਰੀਆਂ ਭਾਵਨਾਵਾਂ ਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਆ, ਤਾਂ ਤੂੰ ਕੋਈ ਭਾਗਾਂ ਵਾਲਾ ਨਹੀਂ ਆ, ਤੂੰ ਕੋਈ ਚੰਗਾ ਨਹੀਂ ਆ। ਅੱਜ ਆਪਣੇ ਮਨ ਦੇ ਵਿੱਚੋਂ ਬਦਲੇ ਦੀ ਭਾਵਨਾ ਮੈਂ ਕੀ ਕਰ ਦੇਣੀ ਆ? ਕੱਢ ਦੇਣੀ ਆ। ਸਭ ਬੋਲਾਂਗੇ ਹਾਲੇਲੂਇਆ। ਪਿੱਛੇ ਜਿਹੇ ਦਾਸ ਨੇ ਇੱਕ ਵਚਨ ਸੁਣਾਇਆ ਸੀ, ਮਾਫ ਕਰਨਾ, ਮਾਫ ਕਰਨਾ, ਮਾਫ ਨਹੀਂ ਕੀਤਾ ਜਾ ਸਕਦਾ। ਕਿਸੇ ਨੂੰ ਮਾਫ ਕਰਨਾ ਬੜੀ ਵੱਡੀ ਆਪਣੇ ਆਪ ਨੂੰ ਤਾਕਤ ਦੇ ਵਿੱਚ ਲਿਆਉਣਾ ਪੈਂਦਾ ਕਿਸੇ ਨੂੰ ਮਾਫ ਕਰਨਾ। ਮਾਫ ਪ੍ਰਭੂ ਯਿਸੂ ਮਸੀਹ ਨੇ ਕੀਤਾ। ਉਹਨੇ ਕਿਹਾ, ਹੇ ਪਿਤਾ, ਇਹਨਾਂ ਨੂੰ ਕੀ ਕਰ ਦੇ, ਕਿਉਂ ਜੋ ਇਹ ਜਾਣਦੇ। ਉਹ ਮਨ ਬਣਾ ਲਈਏ, ਚੰਗਾ ਸੁਭਾਅ ਬਣਾ ਲਈਏ, ਚੰਗਾ ਚਰਿੱਤਰ ਬਣਾ ਲਈਏ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ ਬਦਲੇ ਦੇ ਬਾਰੇ।
ਤੂੰ ਇਹ ਨਾ ਆਖ,
ਤੂੰ ਆਪਣੇ ਮਨ ਵਿੱਚ ਇਹ ਸੋਚ ਵਿਚਾਰ ਨਾ ਕਰ,
ਭਈ ਮੈਂ ਬੁਰਿਆਈ ਦਾ ਵੱਟਾ ਲਵਾਂਗਾ।
ਹਾਂ, ਕਹਿੰਦਾ ਮਨਾਂ ਵਿੱਚ, ਕਹਾਵਤਾਂ ਦੀ ਪੁਸਤਕ।
6 ਅਧਿਆਇ ਦੇ ਵਿੱਚ ਬਾਣੀ ਦੱਸਦੀ ਆ, ਉਹ ਮਨ ਜਿਹੜਾ ਖੋਟੀਆਂ ਜੁਗਤਾਂ ਸੋਚਦਾ, ਮਨ ਖੋਟੀਆਂ ਜੁਗਤਾਂ, ਮਨ ਜਿਹੜਾ ਨਾ ਖੋਟੀਆਂ ਜੁਗਤਾਂ ਸੋਚਦਾ ਹੈ, ਹਮੇਸ਼ਾ ਬੁਰਾ ਹੀ ਸੋਚਦਾ। ਤੇ ਹਮੇਸ਼ਾ ਬੁਰਾ ਹੀ ਨਹੀਂ, ਕਈ ਇਹੋ ਜਿਹੇ ਵੀ ਵਿਚਾਰ ਪੈਦਾ ਹੁੰਦੇ ਆ, ਭਲਾਈ ਉਤਪੰਨ ਕਰਦੇ ਆ, ਸਾਰੇ ਬੁਰਾ ਹੀ ਨਹੀਂ ਸੋਚਦੇ। ਪਰ ਜੇਕਰ ਤੁਸੀਂ ਚੰਗੇ ਕੰਮ ਕਰ ਰਹੇ ਜੇ, ਬਹੁਤ ਵਧੀਆ ਗੱਲ ਹੈ। ਜੇਕਰ ਆਪਣੇ ਅੰਦਰ ਬਦਲੇ ਦੀ ਭਾਵਨਾ ਨੂੰ ਰੱਖ ਕੇ ਬੈਠੇ ਜੇ, ਤੇ ਸਭ ਤੋਂ ਬੁਰੀ ਗੱਲ ਇਹੋ ਹੀ ਹੈ, ਸਭ ਤੋਂ ਬੁਰੀ ਗੱਲ ਇਹੋ ਹੀ ਹੈ। ਬਾਣੀ ਕੀ ਕਹਿ ਰਹੀ ਆ? ਖੋਟਾ ਮਨ, ਜਿਹੜਾ ਖੋਟਾ ਮਨ ਹੈ ਨਾ, ਉਹ ਪਰਮੇਸ਼ਰ ਨੂੰ ਬਿਲਕੁਲ ਪਸੰਦ ਨਹੀਂ ਆ। ਜਿਹੜਾ ਖੋਟੀਆਂ ਜੁਗਤਾਂ, ਬੁਰੀਆਂ ਯੋਜਨਾ ਆਪਣੇ ਜੀਵਨ ਦੇ ਵਿੱਚ ਅਸੀਂ ਰੱਖਦੇ ਆ, ਉਹ ਮਨ ਪਰਮੇਸ਼ਰ ਨੂੰ ਬਿਲਕੁਲ ਪਸੰਦ ਨਹੀਂ ਆ, ਜਿਹੜਾ ਬਦਲੇ ਦੀ ਭਾਵਨਾ ਰੱਖਦਾ ਹੈ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹਦੇ ਨੇ ਆ।
ਤੂੰ ਇਹ ਨਾ ਆਖ,
ਤੂੰ ਆਪਣੇ ਮਨ ਵਿੱਚ ਇਹ ਨਾ ਆਖ,
ਭਈ ਮੈਂ ਬੁਰਿਆਈ ਦਾ ਵੱਟਾ ਲਵਾਂਗਾ।
ਤੂੰ ਇਹ ਨਾ ਸੋਚ ਤੇ ਨਾ ਵਿਚਾਰ, ਮੈਂ ਬੁਰਿਆਈ ਦਾ ਵੱਟਾ ਲਾਂਗਾ, ਮੈਂ ਬਦਲੇ ਦੀ ਭਾਵਨਾ ਰੱਖਾਂਗਾ। ਬਦਲੇ ਦੀ ਭਾਵਨਾ ਇਨਸਾਨ ਆਪਣੇ ਅੰਦਰ ਰੱਖਦਾ ਹੈ। ਕਹਿੰਦਾ ਇਹ ਨਾ ਆਖ, ਇੰਜ ਨਾ ਸੋਚ, ਜੋ ਤੂੰ ਸੋਚ ਰਿਹਾ ਆ ਇਹ ਸਰਾਸਰ ਗਲਤ ਹੈ। ਕਹਿੰਦਾ ਇਹ ਨਾ ਸੋਚ ਬੁਰਿਆਈ ਦਾ ਮੈਂ ਵੱਟਾ ਲਵਾਂਗਾ, ਫਲਾਣੇ ਨੇ ਮੇਰੇ ਨਾਲ ਥੋੜਾ ਜਿਹਾ ਕੀਤਾ, ਮੈਂ ਚਾਰ ਰੱਤੀਆਂ ਵੱਧ ਕਰਕੇ ਵਿਖਾਵਾਂਗਾ। ਕਹਿੰਦਾ ਇਹ ਖੋਟਾ ਮਨ ਆ। ਪਰਮੇਸ਼ਰ ਕਹਿੰਦਾ ਮੈਨੂੰ ਬਿਲਕੁਲ ਵੀ ਪਸੰਦ ਹੈਗਾ। ਚੰਗਾ ਮਨ ਤੇ ਚੰਗੇ ਚਾਲ ਚੱਲਣ ਬਣਾ ਲਈਏ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਚੰਗਾ ਮਨ ਚੰਗੇ ਵਿਚਾਰ ਪੈਦਾ ਕਰਦਾ ਹੈ, ਮਾੜਾ ਮਨ, ਖੋਟਾ ਮਨ ਖੋਟੀਆਂ ਗੱਲਾਂ ਕਰਦਾ ਹੈ, ਮਾੜੇ ਵਿਚਾਰਾਂ ਨੂੰ ਪੈਦਾ ਕਰਦਾ ਹੈ। ਅੱਜ ਆਪਣੇ ਮਨ ਨੂੰ ਚੰਗਾ ਮਨ ਬਣਾ ਲਈਏ, ਬੁਰਿਆਈ ਦੇ ਬਦਲੇ ਬੁਰਿਆਈ ਨਾ ਕਰੀਏ, ਗਾਲ ਦੇ ਬਦਲੇ ਗਾਲ ਨਾ ਕੱਢੀਏ, ਸਗੋਂ ਉਲਟਾ ਕੰਮ ਕਰੀਏ, ਦੂਸਰੇ ਲਈ ਪ੍ਰਾਰਥਨਾ ਕਰੀਏ ਜਿਹੜਾ ਤੁਹਾਡੇ ਵਿਰੋਧ ਵਿੱਚ ਚੱਲ ਰਿਹਾ ਹੈ। ਬਾਣੀ ਦੱਸਦੀ ਆ, ਫੇਰ ਤੁਸੀਂ ਆਸ਼ੀਸ਼ਾਂ ਤੇ ਬਰਕਤਾਂ ਦੇ ਅਧਿਕਾਰੀ ਬਣਨਾ ਚਾਹੁੰਦੇ ਆ, ਬਰਕਤ ਚਾਹੁੰਦੇ ਆ ਤੇ ਚੰਗੇ ਬਣ ਜਾਈਏ। ਚੰਗਿਆਂ ਨੂੰ ਹੀ ਦੁਨੀਆ ਯਾਦ ਕਰਦੀ ਹੈ, ਮਾੜੇ ਬੰਦੇ ਨੂੰ ਕੋਈ ਨਹੀਂ ਜੋ ਯਾਦ ਕਰਦਾ। ਇਸ ਕਰਕੇ ਚੰਗੇ ਵਿਚਾਰਾਂ ਵਾਲੇ ਬਣ ਜਾਈਏ। ਹੋਰ ਬਦਲੇ ਦੀ ਭਾਵਨਾਵਾਂ ਦੇ ਬਾਰੇ ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਸਮਝਾਉਣਾ ਕਰਦੀ ਹੈ? ਕਹਾਵਤਾਂ ਦੀ ਪੁਸਤਕ ਉਸ ਦਾ 24 ਅਧਿਆਏ ਉਹਦੀ 29 ਆਇਤ ਵਿੱਚੋਂ ਵੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਅੱਜ ਤੋਂ ਬਾਅਦ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਿਆਰ ਦੇ ਨਾਲ ਰਿਹਾ ਕਰੀਏ, ਪਿਆਰ ਦੇ ਨਾਲ ਰਿਹਾ ਕਰੀਏ। ਕੋਈ ਤੁਹਾਡਾ ਵਿਰੋਧ ਕਰਦਾ ਹੈ ਨਾ, ਉਹਦੇ ਲਈ ਪ੍ਰਾਰਥਨਾ ਕਰੀਏ, ਉਹਦੇ ਲਈ ਪ੍ਰਾਰਥਨਾ ਕਰੀਏ। ਬਾਣੀ ਕੀ ਕਹਿ ਰਹੀ ਹੈ ਪ੍ਰਾਰਥਨਾ ਕਰਨ ਦੇ ਬੜੇ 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 ਗੌਰ ਦੇ ਕੇ ਸੁਣਦੇ ਆ।
ਇਹ ਨਾ ਆਖੀਂ।
ਇਹ ਨਾ ਆਖੀਂ, ਮਨ ਵਿੱਚ ਖੋਟੀ ਖੋਟ ਤੇ ਮਾੜੀ ਸੋਚ ਨਾ ਰੱਖੀਂ।
ਭਈ ਜਿਵੇਂ ਉਹਨੇ ਮੇਰੇ ਨਾਲ ਕੀਤਾ।
ਹਾਂ, ਕਹਿੰਦਾ ਇਹ ਮਨ ਕੱਢ ਦੇ ਆਪਣੇ ਵਿੱਚੋਂ। ਕਹਿੰਦਾ ਇਹ ਬੁਰੀ ਖੋਟ ਆਪਣੇ ਮਨ ਵਿੱਚੋਂ ਕੱਢ ਦੇ। ਉਹਨੇ ਮੇਰੇ ਨਾਲ ਕੀਤਾ ਸੀ। ਜਦੋਂ ਪੈ ਗਈ ਨਾ ਕਿਤੇ ਮੰਜੇ ਤੇ, ਫੇਰ ਪੁੱਛਾਂਗੇ ਕੌਣ ਪੁੱਛਦਾ ਇਹਨਾਂ ਨੂੰ। ਮਨ ਦੇ ਵਿਚਾਰ ਆ ਨਾ, ਮਨ ਦੇ ਵਿਚਾਰ ਆ। ਜਦੋਂ ਮੰਜੇ ਤੇ ਪੈ ਗਈ ਨਾ, ਫੇਰ ਵੇਖਾਂਗੇ ਵੀ ਕੌਣ ਪੁੱਛਦਾ ਹੈ, ਕੌਣ ਹੈ ਜਿਹੜਾ ਇਹਦੀ ਦੇਖਭਾਲ ਕਰੇਗਾ, ਕੌਣ ਹੈ ਜਿਹੜਾ ਇਹਦੀ ਮਦਦ ਕਰੇਗਾ। ਪਰ ਬਾਣੀ ਦੱਸਦੀ ਹੈ, ਬਦਲੇ ਦੀ ਭਾਵਨਾ ਮਨ ਵਿੱਚ ਨਾ ਰੱਖ। ਬਾਣੀ ਤੈਨੂੰ ਕੀ ਕੁਝ ਕਹਿ ਰਹੀ ਆ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹਦੇ ਨੇ ਆ।
ਇਹ ਨਾ ਆਖੀਂ।
ਇੰਜ ਨਾ ਮਨ ਵਿੱਚ ਸੋਚੀਂ, ਖੋਟ ਮਨ ਵਿੱਚ ਨਾ ਰੱਖੀਂ।
ਭਈ ਜਿਵੇਂ ਉਹਨੇ ਮੇਰੇ ਨਾਲ ਕੀਤਾ,
ਜਿਵੇਂ ਉਹਨੇ ਮੇਰੇ ਨਾਲ ਕੀਤਾ ਹੈ,
ਤਿਵੇਂ ਮੈਂ ਵੀ ਉਹਦੇ ਨਾਲ ਕਰਾਂਗਾ।
ਮੈਂ ਵੀ ਉਹਦੇ ਨਾਲ ਇਸੇ ਤਰ੍ਹਾਂ ਕਰਾਂਗਾ।
ਉਸ ਮਨੁੱਖ ਦੇ ਕੀਤੇ ਦਾ ਬਦਲਾ ਲਵਾਂਗਾ।
ਹਾਂ, ਉਸ ਮਨੁੱਖ ਦੇ ਕੀਤੇ ਦਾ ਬਦਲਾ ਲਵਾਂਗਾ। ਕਹਿੰਦਾ ਬਦਲੇ ਦੀ ਭਾਵਨਾ ਨਾ ਰੱਖ, ਇੰਜ ਨਾ ਮਨ ਵਿੱਚ ਸੋਚੀਂ, ਉਹਨੇ ਮੇਰੇ ਨਾਲ ਕੀਤਾ ਤੇ ਮੈਂ ਵੀ ਇੰਜ ਹੀ ਕਰਾਂ। ਇਹਦਾ ਮਤਲਬ ਤੂੰ ਵਚਨ ਤੇ ਨਹੀਂ ਚੱਲਦਾ, ਇਹਦਾ ਮਤਲਬ ਰੱਬ ਤੋਂ ਦੂਰ ਹੈ। ਤੂੰ ਬਦਲੇ ਦੀ ਭਾਵਨਾ ਰੱਖਦਾ ਹੈ, ਮਨ ਵਿੱਚ ਖੋਟੀ ਸੋਚ ਸੋਚ ਕੇ ਰੱਖੀ ਆ, ਭਈ ਇਸ ਤਰ੍ਹਾਂ ਹੋਵੇਗਾ, ਉਹ ਮੇਰੇ ਨਾਲ ਇਸ ਤਰ੍ਹਾਂ ਕਰੇਗਾ ਤੇ ਮੈਂ ਚਾਰ ਰੱਤੀਆਂ ਉਹਦੇ ਨਾਲ ਵੱਧ। ਅੱਜ ਇਸੇ ਤਰ੍ਹਾਂ ਹੋ ਰਿਹਾ ਹੈ। ਹਾਂਜੀ, ਗੱਲਾਂ ਸੱਚੀਆਂ, ਸਭ ਬੋਲ ਦਿਆਂਗੇ ਹਾਲੇਲੂਇਆ। ਸਭ ਬੋਲ ਦਾਂਗੇ ਹਾਲੇਲੂਇਆ। ਗੱਲਾਂ ਸੱਚੀਆਂ ਨੇ। ਬਦਲੇ ਦੀ ਭਾਵਨਾ, ਫਲਾਣੇ ਬੰਦੇ ਨੇ ਮੈਨੂੰ ਬੜਾ ਹੀ ਕੁਝ ਆ ਮਾੜਾ ਕਹਿ ਦਿੱਤਾ ਸੀ, ਹੁਣ ਹੋਵੇ ਨਾ ਤੇ ਕਿਉਂ ਨਾ ਉਹਦੇ ਨਾਲ ਹੁਣ ਦਾਅ ਲੱਗਾ, ਸਮਾਂ ਲੱਗਾ, ਕਿਉਂ ਨਾ ਚਾਰ ਰੱਤੀਆਂ ਵੱਧ ਕਰ ਦਈਏ। ਪਿਆਰੇ, ਜਦੋਂ ਅਸੀਂ ਬਦਲੇ ਦੀ ਭਾਵਨਾ ਰੱਖਦੇ ਹਾਂ, ਪਰਮੇਸ਼ਰ ਦੇ ਵਚਨ ਤੋਂ ਦੂਰ ਚਲੇ ਜਾਂਦੇ ਹਾਂ, ਪਰਮੇਸ਼ਰ ਤੋਂ ਦੂਰ ਚਲੇ ਜਾਂਦੇ ਹਾਂ। ਬਾਣੀ ਕੀ ਕਹਿ ਰਹੀ, ਕਿਸ ਤਰ੍ਹਾਂ ਚੱਲਣ ਨੂੰ ਕਹਿ ਰਹੀ ਆ? ਪਹਿਲਾ ਪਤਰਸ 2 ਅਧਿਆਏ 21, 22 ਤੇ 23 ਆਇਤ ਪੜ੍ਹ ਕੇ ਸਮਾਪਤੀ ਕਰ ਦੇਵਾਂਗੇ। ਪਿਆਰਿਓ, ਮੇਰੀ ਹੱਥ ਜੋੜ ਕੇ ਬੇਨਤੀ ਹੁੰਦੀ ਆ ਭਾਈ, ਆਪਣੇ ਆਪ ਨੂੰ ਸਾਨੂੰ ਸਮਝਾਉਣ ਦੀ ਲੋੜ ਹੈ ਔਰ ਸਹੀ ਢੰਗ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨ ਦੀ ਲੋੜ ਹੈ। ਬਾਣੀ ਕਹਿ ਰਹੀ ਆ, ਜੇਕਰ ਤੂੰ ਆਸ਼ੀਸ਼ਾਂ ਤੇ ਬਰਕਤਾਂ ਦਾ ਅਧਿਕਾਰੀ ਬਣਨਾ ਚਾਹੁੰਦਾ ਆ ਤੇ ਆਪਣੇ ਵਿੱਚੋਂ ਕਿਹੜੀ ਚੀਜ਼ ਕੱਢ ਦੇ? ਸਭ ਮਿਲ ਕੇ ਬੋਲ ਦਈਏ, ਕਿਹੜੀ ਚੀਜ਼ ਕੱਢ ਦੇਣੀ ਆ? ਅੱਖਾਂ ਕੱਢ ਲੈਣੀਆਂ। ਹਾਂਜੀ, ਅੱਖਾਂ ਤੇ ਕੱਢ ਕੱਢ ਵਿਖਾਉਣੀਆਂ ਨੇ ਤੇ ਸਭ ਬੋਲਾਂਗੇ ਹਾਲੇਲੂਇਆ। ਹਾਂਜੀ, ਖੋਟਾ ਮਨ ਆਪਣੇ ਵਿੱਚੋਂ ਦੂਰ ਕਰ ਲੈਣਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਹਾਂ, ਆਪਣੇ ਮਨ ਵਿੱਚੋਂ, ਮਨ ਜਿਹੜਾ ਖੋਟਾ ਮਨ ਹੈ ਨਾ, ਜਿਹੜਾ ਬੁਰੀਆਂ ਹੀ ਸੋਚਾਂ ਸੋਚਦਾ ਆ, ਹਮੇਸ਼ਾ ਬਦਲੇ ਦੀ ਭਾਵਨਾ ਰੱਖਦਾ ਆ, ਹਮੇਸ਼ਾ ਦੂਸਰੇ ਦਾ ਬੁਰਾ ਹੀ ਸੋਚਦਾ ਆ, ਉਹਨੇ ਤੇ ਜਿਹੜਾ ਇਨਸਾਨ ਪਰਮੇਸ਼ਰ ਵਿੱਚ ਨਹੀਂ ਆ, ਉਹਨੇ ਤੇ ਬੁਰਾ ਸੋਚਣਾ ਹੀ ਸੋਚਣਾ, ਉਹਦੀ ਤੇ ਨਿਗਾਹ ਮਾੜੀ ਹੈਗੀ ਹੈਗੀ ਆ। ਪਰ ਉਸ ਇਨਸਾਨ ਦੀ ਨਿਗਾਹ, ਉਹਦੀ ਸੋਚ ਵਿਚਾਰ, ਉਹਦਾ ਮਨ ਮਾੜਾ ਨਹੀਂ ਹੋਣਾ ਚਾਹੀਦਾ ਜਿਹੜਾ ਪਰਮੇਸ਼ਰ ਨੂੰ ਕੀ ਕਰਦਾ ਹੈ? ਜਾਣਦਾ ਹੈ। ਸਭ ਬੋਲਾਂਗੇ ਹਾਲੇਲੂਇਆ। ਜਿਹੜੇ ਸੌਂ ਗਏ ਨੇ, ਜ਼ੋਰ ਨਾਲ ਬੋਲਣਗੇ ਹਾਲੇਲੂਇਆ।
ਅਸੀਂ ਜਾਗਦੇ ਜੇ? ਜਾਗਦੇ ਜੇ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ। ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਵਿੱਚ ਪੜ੍ਹਦੇ ਆ। ਪਹਿਲਾ ਪਤਰਸ ਉਹਦਾ 2 ਅਧਿਆਇ 21, 22 ਤੇ 23 ਆਇਤ ਪੜ੍ਹਦੇ ਨੇ ਆ।
ਕਿਉਂ ਜੋ ਤੁਸੀਂ ਇਸੇ ਕਾਰਨ ਸੱਦੇ ਗਏ,
ਕਿਉਂ ਜੋ ਤੁਸੀਂ ਇਸੇ ਕਾਰਨ ਸੱਦੇ ਗਏ ਜੇ,
ਇਸ ਲਈ ਜੋ ਮਸੀਹ ਵੀ
ਇਸ ਕਾਰਨ ਜੋ ਮਸੀਹ ਵੀ ਤੁਹਾਡੇ ਨਿਮਿਤ
ਤੁਹਾਡੇ ਨਿਮਿਤ ਦੁੱਖ ਝੱਲ ਕੇ ਇੱਕ ਨਮੂਨਾ ਤੁਹਾਡੇ ਲਈ ਛੱਡ ਗਿਆ,
ਦੁੱਖ ਝੱਲ ਕੇ ਤੁਹਾਡੇ ਲਈ ਇੱਕ ਦੁੱਖ ਝੱਲ ਕੇ ਤੇ ਚੰਗਾ ਨਮੂਨਾ ਬਣ ਗਿਆ। ਉਹਨੇ ਕੀ ਕੀਤਾ ਸੀ? ਬੜੇ ਗੌਰ ਦੇ ਕੇ ਸੁਣਦੇ ਆ।
ਭਈ ਤੁਸੀਂ ਉਹਦੀ ਪੈੜ ਉੱਤੇ ਤੁਰੋ।
ਭਈ ਤੁਸੀਂ ਉਹਦੀ ਪੈੜ ਉੱਤੇ ਤੁਰੋ।
ਉਹਨੇ ਕੋਈ ਪਾਪ ਨਹੀਂ ਕੀਤਾ,
ਉਹਨੇ ਕੋਈ ਪਾਪ ਨਹੀਂ ਕੀਤਾ,
ਨਾ ਉਹਦੇ ਮੂੰਹ ਵਿੱਚੋਂ ਕੋਈ ਵਲਛਲ ਦੀ ਗੱਲ ਨਿਕਲੀ।
ਹਾਂ, ਨਾ ਕੋਈ ਉਹਦੇ ਮੂੰਹ ਵਿੱਚੋਂ ਕੋਈ ਵਲਛਲ ਦੀ ਗੱਲ ਨਿਕਲੀ ਹੈ।
ਉਹ ਗਾਲੀਆਂ ਖਾ ਕੇ ਗਾਲੀ ਨਾ ਦਿੰਦਾ ਸੀ।
ਹਾਂ, ਵੇਖੋ, ਬਦਲੇ ਦੀ ਭਾਵਨਾ ਨਹੀਂ ਉਹਨੇ ਰੱਖੀ। ਯਿਸੂ ਮਸੀਹ ਨੇ ਬਦਲੇ ਦੀ ਭਾਵਨਾ ਨਹੀਂ ਰੱਖੀ। ਉਹ ਗਾਲੀਆਂ ਖਾ ਕੇ ਵੀ, ਗਾਲਾਂ ਖਾ ਕੇ ਵੀ ਤੇ ਆਪਣਾ ਮੂੰਹ ਕੀ ਰੱਖਦਾ ਸੀ। ਤੇ ਅਸੀਂ ਇੱਕ ਗਾਲ ਕੱਢੀ ਆ ਭਈ ਵੱਧ ਚੜ੍ਹ ਕੇ, ਜਦ ਤੱਕ ਦੋ ਚਾਰ ਕੱਢ ਨਾ ਲਈਏ ਤੇ ਮਨ ਨੂੰ ਸਕੂਨ ਜਿਹਾ ਮਿਲਦਾ। ਅੱਜ ਪਿਆਰਿਓ, ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨ ਦੀ ਲੋੜ ਹੈ ਤੇ ਸਮਝਣ ਦੀ ਜ਼ਿਆਦਾਤਰ ਲੋੜ ਹੈ। ਬਦਲੇ ਦੀ ਭਾਵਨਾ ਆਪਣੇ ਮਨ ਵਿੱਚੋਂ ਕੱਢ ਦਈਏ, ਪ੍ਰਭੂ ਯਿਸੂ ਮਸੀਹ ਦੀ ਪੈੜ ਤੇ ਚੱਲੀਏ। ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਕਹਿ ਰਹੀ ਆ, ਇਹਨੇ ਵੇਖੋ ਕੰਮ ਕੀ ਕੀਤਾ ਹੈ। ਪ੍ਰਭੂ ਯਿਸੂ ਮਸੀਹ ਨੂੰ ਗਾਲਾਂ ਲੋਕ ਕੱਢਦੇ ਸੀ, ਗਾਲਾਂ ਖਾ ਕੇ ਵੀ ਚੁੱਪ ਰਿਹਾ, ਤਾਨੇ ਖਾ ਕੇ ਵੀ ਚੁੱਪ ਰਿਹਾ, ਮਿਹਣੇ ਖਾ ਕੇ ਵੀ ਚੁੱਪ ਰਿਹਾ, ਕੋਰੜੇ ਖਾ ਕੇ ਵੀ ਚੁੱਪ ਰਿਹਾ, ਸਗੋਂ ਉਲਟਾ ਉੱਤਰ ਨਹੀਂ ਦਿੱਤਾ। ਸਗੋਂ ਇੱਕ ਹੀ ਗੱਲ ਕਹੀ ਆ, ਹੇ ਪਿਤਾ, ਇਹਨਾਂ ਨੂੰ ਕੀ ਕਰਦੇ ਆ, ਕਿਉਂ ਜੋ ਇਹ ਜਾਣਦੇ। ਅੱਜ ਅਸੀਂ ਚੰਗੇ ਵਿਚਾਰਾਂ ਵਾਲੇ ਬਣ ਜਾਈਏ, ਬਦਲੇ ਦੀ ਭਾਵਨਾ ਆਪਣੇ ਵਿੱਚੋਂ ਕੱਢ ਦਈਏ। ਪਿਆਰਿਓ, ਹਰ ਇੱਕ ਨਾਲ ਪਿਆਰ, ਮੁਹੱਬਤ, ਸਲੂਕ, ਇਤਫਾਕ ਦੇ ਵਿੱਚ ਰਿਹਾ ਕਰੀਏ। ਬਾਣੀ ਦੱਸਦੀ ਆ ਨਾ, ਬਾਣੀ ਕਹਿੰਦੀ ਆ, ਕਹਿੰਦਾ ਜਦੋਂ ਤੁਸੀਂ ਆਪਸ ਵਿੱਚ ਪ੍ਰੇਮ ਕਰੋਗੇ ਨਾ, ਇਸੇ ਤੋਂ ਸਾਰਾ ਹੀ ਸੰਸਾਰ ਜਾਣੇਗਾ ਤੁਸੀਂ ਮੇਰੇ ਕੀ ਜੇ? ਚੇਲੇ। ਜੇਕਰ ਅਸੀਂ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹਾਂ ਤੇ ਸਾਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ? ਅਸੀਂ ਦੂਸਰੇ ਨਾਲੋਂ ਖੁਦ ਨੂੰ ਬਿਹਤਰ ਜਾਣਦੇ ਹਾਂ। ਮੈਂ ਕਿਸ ਤਰ੍ਹਾਂ ਰਹਿ ਰਹੀ ਹਾਂ, ਮੈਂ ਪਰਿਵਾਰ ਵਿੱਚ ਕਿਸ ਤਰ੍ਹਾਂ ਰਹਿ ਰਹੀ ਹਾਂ, ਮੈਂ ਅੰਗਾਂ ਸਾਕਾਂ ਵਿੱਚ ਕਿਸ ਤਰ੍ਹਾਂ ਰਹਿ ਰਿਹਾ, ਸਹੀ ਢੰਗ ਦੇ ਨਾਲ ਚੱਲ ਰਿਹਾ, ਚੱਲ ਰਹੀ ਹਾਂ ਕਿ ਮੇਰੇ ਅੰਦਰ ਬਦਲੇ ਦੀ ਭਾਵਨਾ ਹੈ? ਅੱਜ ਆਪਣੇ ਅੰਦਰੋਂ ਬਦਲੇ ਦੀ ਭਾਵਨਾ ਕੀ ਕਰ ਦੇਣੀ ਆ? ਕੱਢ ਦੇਣੀ ਆ। ਬਾਣੀ ਕੀ ਕਹਿ ਰਹੀ ਹੈ? ਪੜ੍ਹਦੇ ਨੇ 22 ਆਇਤ ਨੂੰ।
ਉਹਨੇ ਕੋਈ ਪਾਪ ਨਹੀਂ ਕੀਤਾ,
ਉਹਨੇ ਫੇਰ ਵੀ ਕੋਈ ਪਾਪ ਨਹੀਂ ਸੀ ਕੀਤਾ,
ਨਾ ਉਹਦੇ ਮੂੰਹ ਵਿੱਚੋਂ ਵਲਛਲ ਦੀ ਗੱਲ ਨਿਕਲੀ।
ਨਾ ਪ੍ਰਭੂ ਯਿਸੂ ਮਸੀਹ ਦੇ ਮੂੰਹ ਵਿੱਚੋਂ ਕੋਈ ਵਲਛਲ ਦੀ ਗੱਲ ਨਿਕਲਦੀ ਸੀ।
ਉਹ ਗਾਲੀਆਂ ਖਾ ਕੇ ਗਾਲੀ ਨਾ ਦਿੰਦਾ ਸੀ
ਉਹ ਗਾਲਾਂ ਖਾ ਕੇ ਵੀ ਕਿਤੇ ਉਲਟਾ ਕੰਮ ਨਹੀਂ ਸੀ ਕਰਦਾ, ਗਾਲਾਂ ਨਹੀਂ ਸੀ ਦਿੰਦਾ।
ਅਤੇ ਦੁੱਖ ਪਾ ਕੇ ਦਬਕਾ ਨਹੀਂ ਦਿੰਦਾ ਸੀ,
ਦੁੱਖ ਪਾ ਕੇ ਵੀ ਕਿਸੇ ਨੂੰ ਦਬਕਾ ਨਹੀਂ ਸੀ ਦਿੰਦਾ,
ਸਗੋਂ ਆਪਣੇ ਆਪ ਨੂੰ ਉਹਦੇ ਹੱਥ ਸੌਂਪਦਾ ਸੀ।
ਸਗੋਂ ਆਪਣੇ ਆਪ ਨੂੰ ਅਧੀਨ ਕਰ ਲੈਂਦਾ ਸੀ।
ਅਧੀਨ ਕਰ ਲੈਂਦਾ ਸੀ, ਪ੍ਰਾਰਥਨਾ ਕਰਦਾ ਸੀ। ਅੱਜ ਜੇਕਰ ਉਹਨੇ ਉਸ ਸਮੇਂ ਇਹ ਗੱਲ ਕਹੀ ਆ, ਪਿਤਾ ਇਹਨਾਂ ਨੂੰ ਮਾਫ ਕਰ ਦੇ, ਅੱਜ ਸਾਰਾ ਸੰਸਾਰ ਉਸ ਪਿਆਰ ਨੂੰ ਵੇਖ ਕੇ ਤੇ ਆਪਣੇ ਮਨ ਨੂੰ ਬਦਲਦਾ ਜਾ ਰਿਹਾ ਹੈ। ਸਭ ਬੋਲਾਂਗੇ ਹਾਲੇਲੂਇਆ। ਉਸ ਪਿਆਰ ਨੂੰ ਵੇਖ ਕੇ, ਐਸੀ ਗੱਲ ਕਿਸੇ ਨੇ ਕਹੀ, ਉਹਦੇ ਪਿਆਰ ਨੂੰ ਵੇਖ ਕੇ, ਉਹਦੇ ਪਿਆਰ ਭਰੇ ਸ਼ਬਦਾਂ ਨੂੰ ਵੇਖ ਕੇ ਵੀ ਇਹ ਕੁਰਬਾਨ ਵੀ ਹੋ ਰਿਹਾ ਹੈ, ਇੱਕ ਸਲੀਬ ਤੇ ਹੈ, ਫਿਰ ਵੀ ਇਹ ਗੱਲ ਕਹਿ ਰਿਹਾ ਹੈ, ਇਹਦੇ ਨਾਲ ਤਸ਼ੱਦਦ ਢਾਏ ਗਏ, ਗਾਲੀਆਂ ਨੂੰ ਕੱਢੀਆਂ ਗਈਆਂ, ਤਾਨੇ ਮਿਹਣੇ ਮਾਰੇ ਗਏ, ਇਹਨੇ ਉਲਟਾ ਕੰਮ ਨਹੀਂ ਕੀਤਾ, ਸਗੋਂ ਅਸੀਸ ਦੇ ਰਿਹਾ, ਸਗੋਂ ਦੂਸਰਿਆਂ ਨੂੰ ਕੀ ਦੇ ਰਿਹਾ? ਬਰਕਤ, ਮਾਫ ਕਰ ਰਿਹਾ ਹੈ। ਅਸੀਂ ਵੀ ਅੱਜ ਮਾਫੀ ਵਾਲੇ ਬਣ ਜਾਈਏ। ਸਭ ਬੋਲਾਂਗੇ ਹਾਲੇਲੂਇਆ। ਮਾਫੀ ਵਾਲੇ ਬਣ ਜਾਈਏ, ਬਰਕਤਾਂ ਦੇ ਅਧਿਕਾਰੀ ਬਣ ਜਾਈਏ। ਪਿਆਰ ਹੋਣਾ ਬੜਾ ਹੀ ਕੀ ਹੈ? ਜ਼ਰੂਰੀ ਹੈ। ਮਛਲੀ ਦੇ ਲਈ ਪਾਣੀ ਹੋਣਾ ਬੜਾ ਜ਼ਰੂਰੀ ਹੈ, ਇਨਸਾਨ ਦੇ ਲਈ ਆਕਸੀਜਨ ਦਾ ਹੋਣਾ ਬੜਾ ਜ਼ਰੂਰੀ ਹੈ, ਤੇ ਰੂਹ ਦੇ ਲਈ ਆਤਮਿਕ ਵਚਨ ਹੋਣਾ ਕੀ ਹੈ? ਬੜਾ। ਮਛਲੀ ਪਾਣੀ ਤੋਂ ਬਿਨਾ ਮਰ ਜਾਏਗੀ, ਬੰਦਾ ਆਕਸੀਜਨ ਤੋਂ ਬਿਨਾ ਮਰ ਜਾਏਗਾ। ਰੂਹ, ਜਦ ਤੱਕ ਇਹਨੂੰ ਰੂਹ ਵਾਲਾ ਭੋਜਨ, ਇਹ ਪਵਿੱਤਰ ਵਚਨ ਨਾ ਮਿਲਿਆ, ਇਹ ਵੀ ਨਰਕਾਂ ਦੀ ਭਾਗੀ ਬਣ। ਨਰਕ ਤੋਂ ਰੂਹ ਨੂੰ ਬਚਾ ਲਈਏ, ਆਕਸੀਜਨ ਹੈ ਤੇ ਜਿਸਮ ਨੂੰ ਬਚਾ ਲਈਏ, ਪਾਣੀ ਹੈ ਤੇ ਪਾਣੀ ਨਾਲ ਮਛਲੀ ਨੂੰ ਕੀ ਕਰ ਲਈਏ? ਅੱਜ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਕਿਸ ਤਰ੍ਹਾਂ ਚੱਲ ਸਕਦੇ ਹਾਂ, ਕਿਸ ਤਰ੍ਹਾਂ। ਨੌਜਵਾਨ ਜਿਹੜੇ ਆ ਬਹੁਤ ਬਦਲੇ ਦੀ ਭਾਵਨਾ ਵੀ ਰੱਖਦੇ ਆ, ਪਰ ਅੱਜ ਦੇ ਵਚਨ ਨੂੰ ਸੁਣ ਕੇ ਆਪਣੇ ਮਨ ਨੂੰ ਬਦਲ ਲਿਓ, ਬਦਲੇ ਦੀ ਭਾਵਨਾ ਨਾ ਰੱਖਿਓ, ਸਗੋਂ ਚੰਗੇ ਢੰਗ ਦੇ ਨਾਲ ਚੱਲਿਓ। ਚੰਗੇ ਢੰਗ ਨਾਲ ਚੱਲਾਂਗੇ, ਉਹਦੇ ਬਦਲੇ ਪਰਮੇਸ਼ਰ ਸਾਨੂੰ ਕੀ ਦੇਵੇਗਾ? ਬਰਕਤ ਦੇਵੇਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਰਕਤਾਂ ਦੇ ਅਧਿਕਾਰੀ ਬਣਨਾ ਤੇ ਕੀ ਛੱਡਣਾ ਪੈਣਾ ਭੈਣੋ? ਕੀ ਛੱਡਣਾ ਪੈਣਾ? ਹਾਂਜੀ, ਨਹੀਂ ਨੂੰਹ ਬੋਲਦੀ ਤੇ ਨਾ ਬੋਲੇ, ਨਹੀਂ ਸੱਸ ਬੋਲਦੀ ਤੇ ਨਾ ਬੋਲੇ, ਮੈਨੂੰ ਕੀ ਕਰ ਲੂਗੀ, ਹੈਨਾ? ਬੜਾ ਕੁਝ ਹੋ ਜਾਂਦਾ ਚਰਚ। ਫਿਰ ਅਸੀਂ ਵਿਖਾਵੇ ਦੀ ਬੰਦਗੀ ਕਰਦੇ ਆਂ, ਕੋਈ ਦਿਲੋਂ ਨਹੀਂ ਬੰਦਗੀ, ਦਿਲੋਂ ਨਹੀਂ ਕੋਈ ਬੰਦਗੀ। ਜੇ ਸਾਡਾ ਆਪਸੀ ਪਿਆਰ ਮੁਹੱਬਤ ਨਹੀਂ ਨਾ ਹੈਗਾ, ਦਿਲੋਂ ਨਹੀਂ ਕੋਈ ਬੰਦਗੀ, ਵਿਖਾਵੇ ਦੀ ਬੰਦਗੀ ਆ, ਬਰਕਤਾਂ ਦੀ ਬੰਦਗੀ ਆ ਵੀ ਦਵਾ ਦਵ ਮੈਨੂੰ ਆ ਵੀ ਕੁਝ ਮਿਲ ਜਾਵੇ। ਪਿਆਰ, ਮੁਹੱਬਤ, ਸਲੂਕ, ਇਤਫਾਕ ਘਰ ਦੇ ਵਿੱਚ ਹੋਣਾ ਕੀ ਹੈ ਬੜਾ, ਅੰਗਾਂ ਸਾਕਾਂ ਦੇ ਵਿੱਚ, ਸਾਕ ਸੰਬੰਧੀਆਂ ਦੇ ਵਿੱਚ ਪਿਆਰ ਹੋਣਾ ਬੜਾ ਕੀ ਆ? ਜ਼ਰੂਰੀ ਹੈ। ਜਿਹੜਾ ਸਾਡਾ ਵਿਰੋਧ ਕਰ ਰਿਹਾ ਹੈ, ਉਹਨੂੰ ਨਹੀਂ ਪਤਾ, ਪਰ ਸਾਨੂੰ ਤੇ ਪਤਾ ਨਾ। ਜੇ ਤੁਸੀਂ ਮਸੀਹ ਨੂੰ ਮੰਨਦੇ ਜੇ, ਤੁਹਾਨੂੰ ਤੇ ਕੀ ਆ? ਪਤਾ ਹੈ। ਅਸੀਂ ਤੇ ਆਪਣੇ ਸੁਭਾਅ ਨੂੰ ਬਦਲ ਸਕਦੇ ਹਾਂ ਕਿ ਨਹੀਂ?
ਉਹ ਨਹੀਂ ਬਦਲ ਰਿਹਾ ਤੇ ਅਸੀਂ ਆਪਣੇ ਸੁਭਾਅ ਨੂੰ ਬਦਲ ਲਈਏ। ਅਸੀਂ ਜੇਕਰ ਉਹ ਨਹੀਂ ਘੂਰ ਰਿਹਾ, ਨਹੀਂ ਘੂਰ ਰਹੀ, ਸਾਡਾ ਵਿਰੋਧ ਕਰ ਰਹੀ, ਤੇ ਉਹਦੇ ਲਈ ਉਲਟਾ ਕੀ ਕਰਨਾ ਹੈ? ਪ੍ਰਾਰਥਨਾ ਕਰਨੀ ਹੈ। ਸਭ ਬੋਲਾਂਗੇ ਹਾਲੇਲੂਇਆ। ਕੀ ਕਰਨੀ ਹੈ? ਸਭ ਮਿਲ ਕੇ ਬੋਲ ਦਈਏ, ਕੀ ਕਰਨੀ ਹੈ? ਕੀ ਕਰਨੀ ਹੈ? ਨਹੀਂ, ਬਹੁਤਿਆਂ ਨੇ ਨਹੀਂ ਕਰਨੀ, ਬਹੁਤੇ ਵਿਚਾਰੇ ਚੁੱਪ। ਕੀ ਕਰਨੀ ਹੈ ਭਈ? ਪ੍ਰਾਰਥਨਾ ਕਰਨੀ ਹੈ। ਸਾਰਿਆਂ ਨੇ ਕੀ ਕਰਨੀ ਹੈ? ਇੱਕ ਦੂਸਰੇ ਲਈ ਪ੍ਰਾਰਥਨਾ ਕਰਨੀ। ਪਿਆਰ ਹੋਣਾ ਬੜਾ ਜ਼ਰੂਰੀ ਹੈ। ਸਭ ਬੋਲਾਂਗੇ ਹਾਲੇਲੂਇਆ। ਸਭ ਬੋਲਾਂਗੇ ਹਾਲੇਲੂਇਆ। ਸਭ ਬੋਲਾਂਗੇ ਹਾਲੇਲੂਇਆ। ਸਭ ਬੋਲਾਂਗੇ ਹਾਲੇਲੂਇਆ। ਆਵਾਜ਼ ਘੱਟ ਹੈ। ਸਭ ਬੋਲਾਂਗੇ ਹਾਲੇਲੂਇਆ। ਧੰਨਵਾਦ ਹੈ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਦੇ ਜੀ, ਤੇ ਮੈਂ ਵਿਸ਼ਵਾਸ ਕਰਦਾ ਇਹ ਵਚਨ ਨੂੰ ਤੁਸੀਂ ਆਪਣੇ ਹਿਰਦੇ ਵਿੱਚ ਜਮ੍ਹਾਂ ਕਰ ਲਓਗੇ। ਜਦੋਂ ਵੀ ਕੋਈ ਤੁਹਾਡਾ ਵਿਰੋਧ ਕਰੇਗਾ, ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋਗੇ, ਤੁਹਾਡੀ ਕੀਤੀ ਹੋਈ ਪ੍ਰਾਰਥਨਾ ਦਾ ਪੱਥਰ ਦਿਲ ਪਿਘਲਾ ਕੇ ਤੇ ਮਾਸ ਦਾ ਉਹਨੂੰ ਮਨ ਦੇ ਦੇਵੇਗੀ। ਬਾਣੀ ਕਹਿ ਰਹੀ ਹੈ, ਵਿਸ਼ਵਾਸ ਕਰਨ ਵਾਲੇ ਵਾਸਤੇ ਸਭ ਕੁਝ ਹੋ ਸਕਦਾ ਹੈ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ।